ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕੱਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਵੱਡਾ ਫੈਸਲਾ ਆਵੇਗਾ। ਖਾਸ ਕਰਕੇ ਜਿਹੜੇ ਪੰਥਕ ਲੋਕ ਨੇ, ਉਹ ਇਸ ਗੱਲ ਦੀ ਕਾਮਨਾ ਕਰ ਰਹੇ ਨੇ ਕਿ ਨਿਰਪੱਖ ਹੋ ਕੇ ਬਿਨਾਂ ਕਿਸੇ ਦਬਾਅ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir singh ਨੂੰ ਫੈਸਲਾ ਜਿਹੜਾ ਹੈ ਉਹ ਲੈ ਲੈਣਾ ਚਾਹੀਦਾ ਹੈ। ਇੱਧਰ ਇੱਕ ਹੋਰ ਵੀ ਖਬਰ ਆ ਗਈ ਹੈ, ਜਿਸ ਪਾਸੇ ਸੈਟਿੰਗ ਦੱਸੀ ਜਾ ਰਹੀ ਹੈ। ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir singh ਦੀ ਸੈਟਿੰਗ ਹੋਈ ਹੈ, ਕਿਉਂਕਿ ਉਹ ਸਮਾਗਮ ਜਿਹੜੇ ਹੁੰਦੇ ਨੇ, ਨਗਰ ਕੀਰਤਨ ਜਿਹੜੇ ਹੁੰਦੇ ਨੇ ਜਾਂ ਹੋਰ ਪੰਥਕ ਜਿਹੜੇ ਮਸਲੇ ਹੁੰਦੇ ਨੇ, ਉਹਨਾਂ ਨੂੰ ਲੈ ਕੇ ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਦੌਰੇ ਕਰਦੇ ਰਹਿੰਦੇ ਨੇ। ਯਾਨੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਤੋਂ ਪਹਿਲਾਂ ਇੱਕ ਦਿਨ, ਯਾਨੀ ਕਿ ਕੱਲ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir singh ਵੱਲੋਂ ਦੁਬਈ ਦਾ ਜਿਹੜਾ ਦੌਰਾ ਕੀਤਾ ਗਿਆ, ਕਿਸ ਕੰਮ ਲਈ ਦੁਬਈ ਗਏ ਨੇ, ਇਸ ਗੱਲ ਉੱਤੇ ਕਹਿਣਾ ਬੜਾ ਨਾਮੁਮਕਿਨ ਹੈ। ਲੇਕਿਨ ਕਈ ਅਫਵਾਹਾਂ ਆ ਰਹੀਆਂ ਨੇ ਕਿ ਆਖਰਕਾਰ ਇੱਕ ਪਾਸੇ ਐਡਾ ਵੱਡਾ ਫੈਸਲਾ ਲੈਣ ਜਾ ਰਹੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir singh Sukhbir Singh Badal ਦੇ ਖਿਲਾਫ, ਦੂਸਰੇ ਪਾਸੇ ਉਹਨਾਂ ਦਾ ਜਾਣਾ ਦੁਬਈ ਵਿਖੇ ਨਿਸ਼ਾਨੀਆਂ ਸਵਾਲ ਖੜੇ ਕਰ ਰਿਹਾ ਹੈ ਸੁਖਬੀਰ ਸਿੰਘ ਬਾਦਲ ਅਤੇ ਦੂਸਰੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir singh ਤੇ। ਜਿਸ ਤਰ੍ਹਾਂ ਵਿਰਸਾ ਸਿੰਘ ਵਲਟੋਹਾ ਨੇ ਕਿਹਾ ਸੀ ਕਿ ਤਖਤਾਂ ਦੇ ਜਥੇਦਾਰਾਂ ਉੱਪਰ ਭਾਰਤੀ ਜਨਤਾ ਪਾਰਟੀ ਅਤੇ ਆਰਐਸਐਸ ਦਾ ਦਬਾਅ ਹੈ, ਇਸ ਲਈ ਵਿਰਸਾ ਸਿੰਘ ਵਲਟੋਹਾ ਨੂੰ ਜਿਹੜਾ ਹੈ ਪਾਰਟੀ ਦੇ ਵਿੱਚੋਂ ਮੁਅੱਤਲ ਕਰਨ ਦੇ ਆਦੇਸ਼ ਜਾਰੀ ਕਰ ਦਿੱਤੇ ਗਏ। ਜਾਰੀ ਕਰਨ ਤੋਂ ਬਾਅਦ ਫਿਰ ਦੁਬਾਰਾ ਤਲਬ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਵਿਰਸਾ ਸਿੰਘ ਵਲਟੋਹਾ। ਵਿਰਸਾ ਸਿੰਘ ਵਲਟੋਹਾ ਕੋਲ ਸਬੂਤ ਨਹੀਂ ਸੀ ਕਿ ਵਾਕਿਆ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਉੱਤੇ ਪ੍ਰਭਾਵ ਹੈ ਜਾਂ ਨਹੀਂ ਹੈ। ਇਧਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir singh ਯਾਨੀ ਕਿ ਕੱਲ ਦੁਬਈ ਅਚਨਚੇਤ ਚਲੇ ਜਾਂਦੇ ਨੇ, ਦੁਬਈ ਤੋਂ ਵਾਪਸ ਵੀ ਆ ਜਾਂਦੇ ਨੇ, ਕਿਉਂਕਿ ਕੱਲ ਇੱਕ ਵੱਡਾ ਫੈਸਲਾ ਆਵੇਗਾ। ਇਸ ਲਈ ਸੂਤਰ ਦੱਸਦੇ ਨੇ ਕਿ ਕੋਈ ਕਹਾਣੀ ਦੇ ਵਿੱਚ ਗੜਬੜ ਜਾਪ ਰਹੀ ਹੈ, ਲੇਕਿਨ ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir singh ਗੁਰੂ ਘਰ ਦੇ ਵਜ਼ੀਰ ਨੇ, ਉਹ ਅੰਦਰ ਬਾਹਰ ਆ ਜਾ ਸਕਦੇ ਨੇ, ਸਮਾਗਮ ਹੁੰਦੇ ਨੇ, ਕਥਾ ਹੁੰਦੀਆਂ ਨੇ ਅਤੇ ਇਹ ਧਰਮ ਦੇ ਬੜੇ ਪ੍ਰੋਗਰਾਮ ਹੁੰਦੇ ਨੇ ਜਿਹੜੇ ਸਮੇਂ-ਸਮੇਂ ਤੇ ਉਲੀਕੇ ਜਾਂਦੇ ਨੇ। ਲੇਕਿਨ ਜਿਹੜੇ ਵਿਰੋਧੀ ਧਿਰਾਂ ਨੇ, ਚਾਹੇ ਉਹ ਕਾਂਗਰਸ ਪਾਰਟੀ ਹੈ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਉਹ ਉਸ ਨੂੰ ਹੋਰ ਤਰੀਕੇ ਨਾਲ ਦੇਖ ਰਹੇ ਨੇ ਕਿ ਇਹ ਤਾਂ ਨਹੀਂ ਹੋ ਗਿਆ ਕਿ Sukhbir Badal ਅਤੇ ਜਥੇਦਾਰ ਸਾਹਿਬ ਦੀ ਸੈਟਿੰਗ ਹੋ ਗਈ ਹੋਵੇ ਅੰਦਰ ਖਾਤੇ ਦੁਬਈ ਦੇ ਵਿੱਚ, ਕਿਉਂਕਿ ਦੁਬਈ ਦੇ ਵਿੱਚ ਇੰਨਾ ਜਲਦੀ ਜਾਣਾ ਔਰ ਇੰਨਾ ਜਲਦੀ ਵਾਪਸ ਆ ਜਾਣਾ ਨਿਸ਼ਾਨੀਆਂ ਸਵਾਲ ਖੜ੍ਹੇ ਕਰਦਾ ਹੈ। ਹੁਣ ਇਹ ਦੇਖਣਾ ਹੋਵੇਗਾ ਕਿ ਜਿਹੜਾ ਕੱਲ੍ਹ ਵੱਡਾ ਫੈਸਲਾ ਆਵੇਗਾ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir singh, ਯਾਨੀ ਕਿ ਚਾਰਾਂ ਪੰਜਾਂ ਤਖਤਾਂ ਦੇ ਜਥੇਦਾਰ ਸਾਹਿਬਾਨ ਵੀ ਕੱਲ੍ਹ ਜਿਹੜੇ ਨੇ ਸ਼ਮੂਲੀਅਤ ਕਰਨਗੇ। ਉਸ ਤੋਂ ਬਾਅਦ ਸਾਬਕਾ ਵੀ ਦੋਨਾਂ ਧਿਰਾਂ ਵੀ, ਮਨਜਿੰਦਰ ਸਿੰਘ ਸਿਰਸਾ ਵੀ ਜਿਹੜੇ ਕੱਲ੍ਹ ਤਲਬ ਹੋਣਗੇ। ਯਾਨੀ ਕਿ ਜੇਕਰ ਇਹਨਾਂ ਵੱਲੋਂ ਹੁੱਲੜਬਾਜ਼ੀ ਕੀਤੀ ਜਾਂਦੀ ਹੈ ਤਾਂ ਆਲਰੇਡੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਨਿਰਦੇਸ਼ ਦੇ ਦਿੱਤੇ ਨੇ ਕਿ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ, ਹੁੱਲੜਬਾਜ਼ੀ ਕਰਨ ਵਾਲੇ ਨੂੰ ਤਾੜਨਾ ਲੱਗੇਗੀ, ਪਾਰਟੀ ਦੇ ਵਿੱਚ ਮੁਅੱਤਲ ਵੀ ਕੀਤੇ ਜਾ ਸਕਦੇ ਨੇ, ਪੰਥ ਵਿੱਚੋਂ ਛੇਕੇ ਵੀ ਜਾ ਸਕਦੇ ਨੇ। ਲੇਕਿਨ ਇੱਧਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir singh ਦੀ ਦੁਬਈ ਦੀ ਫੇਰੀ ਨੇ ਇੱਕ ਵਾਰ ਫਿਰ ਸਿਆਸਤ ਨੂੰ ਵੱਡਾ ਹੁਲਾਰਾ ਦੇ ਦਿੱਤਾ ਹੈ। ਧੰਨਵਾਦ।